ਸੋ ਅੰਮ੍ਰਿਤਸਰ Blast ਤੇ ਜ਼ਬਰਦਸਤ ਸਿਆਸੀ ਘਮਾਸਾਨ ਹੈ ਜਿਹੜਾ ਕਿ ਛਿੜ ਚੁੱਕਿਆ ਹੈ। ਦੱਸਦੇ ਕਿ ਵਿਰੋਧੀ ਪਾਰਟੀਆਂ ਨੇ ਘੇਰੀ ਹੈ ਪੰਜਾਬ ਸਰਕਾਰ। ਸੋ ਵਾਰ-ਵਾਰ ਹੋ ਰਹੇ ਇਹਨਾਂ ਧਮਾਕਿਆਂ ਨੂੰ ਰੋਕਣ ਦੇ ਵਿੱਚ ਫੇਲ ਸਾਬਿਤ ਹੋਈ ਹੈ ਸਰਕਾਰ। ਰਵਨੀਤ ਬਿੱਟੂ ਦੇ ਵੱਲੋਂ ਕਿਹਾ ਗਿਆ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਚਿੰਤਾ ਦਾ ਵਿਸ਼ਾ ਹੈ, ਪੰਜਾਬ ਦੇ ਲੋਕ ਅਸੁਰੱਖਿਅਤ ਮਹਿਸੂਸ ਕਰ ਰਹੇ ਹਨ।
ਦੇਖੋ, ਜੋ ਹਾਲਾਤ ਪੰਜਾਬ ਦੇ ਬਣ ਚੁੱਕੇ ਆ, ਮੈਂ ਕੱਲ੍ਹ ਹੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ ਤੇ ਪਿੱਛੋਂ ਹੀ ਰਾਤ ਨੂੰ ਜਿਹੜਾ ਉਹ ਐਡਾ ਵੱਡਾ ਬਲਾਸਟ, ਨਾਲੇ ਇੱਕ ਬਲਾਸਟ ਨਹੀਂਗਾ, ਲਗਾਤਾਰ ਬੰਬ ਬਲਾਸਟ, ਚਾਹੇ ਉਹ ਪੁਲਿਸ ਸਟੇਸ਼ਨਸ ਤੇ ਹੋਣ, ਚਾਹੇ ਉਹ ਪਿੰਡਾਂ ਦੇ ਵਿੱਚ ਹੋਣ, ਚਾਹੇ ਉਹ ਕਿਡਨੈਪਿੰਗ ਹੋਣ, ਬੱਚਿਆਂ ਦੀ ਕਿਡਨੈਪਿੰਗ ਹੋਣ ਲੱਗੀ ਹੁਣ ਤਾਂ, ਪਰ ਆ ਧਾਰਮਿਕ ਸਥਾਨਾਂ ਤੇ। ਤੇ ਉਦੋਂ ਬਾਅਦ ਚੀਫ ਮਿਨਿਸਟਰ ਸਾਹਿਬ ਦਾ ਬਿਆਨ ਕੀ ਆਉਂਦਾ ਵੀ ਇਹ ਕੋਈ ਗੱਲ ਨਹੀਂ ਜੀ, ਬਿਲਕੁਲ ਨਾਰਮਲ ਚੀਜ਼ਾਂ ਨੇ। ਜੇ ਝੰਡਾ ਸਾਹਿਬ ਇਹ ਚੀਜ਼ਾਂ ਨਾਰਮਲ ਨੇ ਤਾਂ ਫਿਰ ਤੁਸੀਂ ਅਬਨੋਰਮਲ ਕਿਹਨੂੰ ਕਹੋਗੇ? ਦੱਸੋ ਤਾਂ ਸਹੀ ਨਾ। ਜਦੋਂ ਹਾਲਾਤ ਜਿਹੜੇ ਨੇ ਉਹ ਬਲੋਚਿਸਤਾਨ ਜਾਂ ਪਾਕਿਸਤਾਨ ਵਰਗੇ ਬਣ ਜਾਣਗੇ, ਉਹਨੂੰ ਤੁਸੀਂ ਕਹੋਗੇ ਵੀ ਹੁਣ ਲੋੜ ਆ ਕੰਮ ਕਰਨ ਦੀ? ਬਿਲਕੁਲ ਤੁਹਾਡਾ ਬਿਆਨ ਹੈ। ਇੱਕ ਤਾਂ ਐਡਾ ਬੜਾ ਹਾਦਸਾ ਹੋਣਾ ਵੀ ਅੱਗੇ ਕਿਤੇ ਗੋਲੀ ਚਲਾਉਣ ਦੀ ਗੱਲ ਹੁੰਦੀ ਸੀ, ਹੁਣ ਆਉਂਦੇ ਆ ਗ੍ਰਨੇਡ ਸਿੱਟਣਾ। ਗ੍ਰਨੇਡ ਤਾਂ ਕਦੇ ਟੈਰਰਿਜ਼ਮ ਵੇਲੇ ਵੀ ਨਹੀਂ ਐ ਵਰਤੇ ਗਏ ਸੀ, ਇਹ ਤਾਂ ਜਿੱਥੇ ਲੜਾਈਆਂ ਹੁੰਦੀਆਂ ਫੌਜਾਂ ਦੀਆਂ ਉੱਥੇ ਵਰਤੇ ਜਾਂਦੇ ਆ, ਪਰ ਅੱਜ ਆਉਂਦੇ ਆ ਗ੍ਰਨੇਡ ਸਿੱਟ ਕੇ ਜਿੱਥੇ ਮਰਜ਼ੀ ਚਲੇ ਜਾਂਦੇ, ਗੱਲ ਰਹਿ ਕੀ ਗਈ? ਇਸ ਕਰਕੇ ਮੇਰੀ ਗੱਲ ਇੱਕ ਜਿਹੜੀ ਪੁਲਿਸ ਦੇ ਵਿੱਚ ਮੈਂ ਇੱਕ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜੀ ਗਰੁੱਪਿਜ਼ਮ ਆ ਪੁਲਿਸ ਦੇ ਵਿੱਚ, ਉਹਦੇ ਉੱਤੇ ਤੁਸੀਂ ਧਿਆਨ ਦਿਓ ਕਿ ਇੱਕ ਪਾਸੇ ਤੁਹਾਡਾ ਗਰੁੱਪ ਆ ਜਿਹੜੇ ਤੁਸੀਂ ਐਸਐਸਪੀ, ਡੀਆਈਜੀ, ਡੀਜੀਪੀ ਲਾਉਂਦੇ ਹੋ, ਇੱਕ ਪਾਸੇ ਦਿੱਲੀ ਵਾਲਿਆਂ ਦਾ ਗਰੁੱਪ ਆ ਜਿਹੜਾ ਉਹ ਸਿੱਧੇ ਆਰਡਰ ਕਰਕੇ ਆਪਣੇ ਐਸਐਸਪੀ, ਡੀਆਈਜੀ ਜਾਂ ਹੋਰ ਅਫਸਰ ਡੀਜੀਪੀ ਤੱਕ ਲਾਉਂਦੇ ਆ। ਇਹ ਜਿਹੜੀ ਪੰਜਾਬ ਪੁਲਿਸ ਤੁਸੀਂ ਦਿੱਲੀ ਦੇ ਲੀਡਰ ਜਿਨ੍ਹਾਂ ਨੇ ਆ ਕੇ ਜੰਗ ਛੇੜੀ ਹੋਈ ਆ, ਤੁਹਾਡੇ ਆਪਣਾ ਗਰੁੱਪ ਆ ਜਿਹੜਾ ਉਹ ਅਲੱਗ ਬਣਿਆ ਹੋਇਆ ਏ ਪੁਲਿਸ ਦਾ, ਦੂਜੇ ਪਾਸੇ ਅਲੱਗ ਬਣਿਆ ਹੋਇਆ। ਜਦੋਂ ਉਹ ਸਾਰਾ ਦਿਨ ਇਸ ਕੰਮ 'ਚ ਲੱਗੇ ਰਹਿਣਗੇ, ਕਦ ਲਿਆ ਧਿਆਨ ਦੇਣਗੇ? ਪੰਜਾਬ ਇੱਕ ਬਹੁਤ ਸੈਂਸਿਟਿਵ ਸਟੇਟ ਆ। ਮਸਾਂ ਸਾਡੇ ਵਰਗੇ ਪੱਚੀ ਹਜ਼ਾਰ ਲੋਕਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਖੂਨ ਡੋਲਿਆ ਏ, ਤਾਂ ਇਹ ਪੰਜਾਬ ਦੀ ਅਮਨ ਸ਼ਾਂਤੀ ਲਿਆਂਦੀ ਆ। ਸੀਐਮ ਸਾਹਿਬ, ਤੁਸੀਂ ਇਹਨੂੰ ਕਹਿ ਰਹੇ ਹੋ ਗੱਲ ਹੀ ਕੁਛ ਨਹੀਂ ਗੀ। ਮੈਨੂੰ ਇੱਕ ਗੱਲ ਹੋਰ ਜਵਾਬ ਦੇ ਦਿਓ ਚੀਫ ਮਿਨਿਸਟਰ ਸਾਹਿਬ, ਤੁਸੀਂ ਕੈਬਨਿਟ ਮੀਟਿੰਗ ਛੱਡੋ, ਤੁਸੀਂ ਉਹ ਤਾਂ ਤੁਸੀਂ ਆਪਣੇ ਘਰ 'ਚ ਹੀ ਕਦੇ ਤੁਸੀਂ ਸੈਕਟਰੀਏਟ ਕਿੱਦਣ ਗਏ ਹੋ? ਕਿੱਦਣ ਤੁਸੀਂ ਸੈਕਟਰੀਏਟ ਜਾ ਕੇ ਕੋਈ ਮੀਟਿੰਗ ਕੀਤੀ ਹੋਵੇ? ਚੀਫ ਮਿਨਿਸਟਰ ਹੋ ਤੁਸੀਂ, ਘਰੋਂ ਉੱਠਦੇ ਹੋ, ਨਾਲ ਦੇ ਕਮਰੇ 'ਚ ਮੀਟਿੰਗ ਸੱਦ ਲੈਂਦੇ ਹੋ, ਨਾਲ ਦੇ ਕਮਰੇ 'ਚ ਵੜ ਕੇ ਫੇਰ ਆਪਣੇ ਬੈੱਡਰੂਮ 'ਚ ਵੜ ਜਾਂਦੇ ਹੋ। ਉਹ ਕਦੇ ਵੀ ਮਾਹੌਲ ਨਹੀਂ ਬਣਦਾ ਜਦੋਂ ਘਰੋਂ ਤੁਸੀਂ ਸਾਰੇ ਅਫਸਰ ਜਾਂ ਸਾਰਾ ਕੰਮ ਚਲਾਓਗੇ, ਨਹੀਂ ਚੱਲਣਾ। ਸੈਕਟਰੀਏਟ ਬਣਿਆ ਕਾਹਦੇ ਲਈ ਹੁੰਦਾ? ਉਹ ਤਾਲੇ ਆ ਜਿਹੜੇ ਸੈਕਟਰੀਏਟ ਦੇ, ਮੈਨੂੰ ਲੱਗਦਾ ਉਹਨਾਂ ਨੂੰ ਵੀ ਜੰਗਾਲ ਲੱਗ ਗਿਆ। ਤੁਸੀਂ ਕਦੇ ਵੀ ਸੈਕਟਰੀਏਟ ਆਪਣੇ ਦਫ਼ਤਰ ਜਾ ਕੇ ਕੋਈ ਮੀਟਿੰਗਾਂ ਨਹੀਂ ਕੀਤੀਆਂ। ਰੱਬ ਦੇ ਵਾਸਤੇ ਅੱਜ ਜਿਹੜੇ ਬੱਚੇ ਛੋਟੇ ਛੋਟੇ ਮਾਰੇ ਜਾ ਰਹੇ ਆ, ਕਿਡਨੈਪ ਹੋ ਰਹੇ ਆ, ਤੁਹਾਨੂੰ ਦਰਦ ਨਹੀਂ ਆਉਂਦਾ? ਤੁਸੀਂ ਕਹਿੰਦੇ ਹੋ ਹਾਲਾਤ ਠੀਕ ਨੇ। ਬਹੁਤ ਨਿੰਦਣਯੋਗ ਆ, ਉਹ ਵੀ ਗੁਰੂ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ। ਜੇ ਇੱਥੇ ਵਾਰਦਾਤ ਹੁੰਦੀ ਹੈ, ਇਕੱਲੇ ਦੇਸ਼ 'ਚ ਨਹੀਂ ਦੁਨੀਆ ਦੇ ਵਿੱਚ ਇਹਦਾ ਮੈਸੇਜ ਜਾਂਦਾ ਵੀ ਅੱਜ ਸਾਡਾ ਪੰਜਾਬ 'ਚ ਹਾਲਾਤ ਕੀ ਆ, ਡਿਸਟਰਬ ਆ ਪੰਜਾਬ। ਤੇ ਤੁਸੀਂ